patiala ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਤੇ ਪ੍ਰਸ਼ਾਸਨ ਦੇ ਵਿੱਚ ਜਿਹੜੀ ਹੈ meeting ਰੱਖੀ ਗਈ ਸੀਗੀ। ਕਿਸਾਨ ਕੁਝ ਸਮਾਂ ਪਹਿਲਾਂ ਜਿਹੜੇ ਹੈਗੇ ਨੇ ਪ੍ਰਸ਼ਾਸਨ ਦੇ ਅਧਿਕਾਰੀ ਲੰਚ ਟਾਈਮ ਲਈ ਬਾਹਰ ਨਿਕਲੇ ਨੇ, ਪਰ ਕਿਸਾਨ ਆਗੂ ਸਾਡੇ ਨਾਲ ਮਨਜੀਤ ਸਿੰਘ ਜੀ ਨਾਲ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਅੱਜ ਤੁਸੀਂ ਆਏ ਹੋ, meeting ਵੀ ਰੱਖੀ ਗਈ ਹੈ, ਕਿਹੜੇ ਮੁੱਦੇ ਰੱਖੇ ਗਏ ਸੀਗੇ ਤੇ ਕਿਹੜੀਆਂ ਗੱਲਾਂ ਮੰਨੀਆਂ ਗਈਆਂ ਤੇ ਕਿਹੜੀਆਂ ਨਹੀਂ ਮੰਨੀਆਂ?
ਦੇਖੋ, ਅੱਜ ਤਾਂ ਮੇਨ ਜਿਹੜੀ meeting ਸੀਗੀ ਜਿਹੜਾ ਕੱਲ੍ਹ ਨੂੰ 22 ਤਰੀਕ ਨੂੰ ਦਿੱਲੀ ਹੀਅਰਿੰਗ ਹੈਗੀ ਹੈ SupremeCourt ਦੀ, ਉਹਦੇ ਬਾਰੇ ਸੀਗੀ ਮੇਨ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਨੇ। ਮੈਂ ਰਸਤੇ ਤਾਂ ਅਸੀਂ ਬੰਦ ਨਹੀਂ ਕਰੇ ਹੋਏ, ਕਿਉਂਕਿ ਆਮ ਸਾਰੇ ਸਾਡੇ ਪ੍ਰੈਸ ਵਾਲੇ ਵੀਰ ਵੀ ਜਾਂਦੇ, ਜਿੱਥੇ ਬੈਰੀਕੇਡ ਲੱਗੇ ਹੋਏ ਆ ਉੱਥੇ ਸਾਰੇ ਆਗੂ ਸਾਡੇ ਜਾਂਦੇ ਨੇ, ਪ੍ਰੈਸ ਵਾਲੇ ਵੀਰ ਜਾਂਦੇ ਆ, ਆਮ ਲੋਕ ਜਾਂਦੇ ਆ ਉੱਥੇ ਗੱਡੀਆਂ ਲੈ ਕੇ, ਵੀ ਤੁਸੀਂ ਆ ਕੇ ਦੇਖ ਲਓ ਉੱਥੇ ਅਸੀਂ ਨਹੀਂ ਰੁਕੇ। ਜਿਹੜੇ ਰਸਤੇ ਬੰਦ ਕਰੇ ਹੋਏ ਆ ਹਰਿਆਣੇ ਦੀ ਸਰਕਾਰ ਨੇ ਬੰਦ ਕਰੇ ਹੋਏ ਆ, ਕਿਉਂਕਿ ਹਰਿਆਣੇ 'ਚ ਵੀ bjp ਸਰਕਾਰ ਆ, ਸੈਂਟਰ 'ਚ ਵੀ bjp ਸਰਕਾਰ ਹੈ, ਉਹਦੇ ਕਹਿਣ ਤੇ ਉਹਨਾਂ ਨੇ ਵੱਡੀਆਂ ਵੱਡੀਆਂ ਦੀਵਾਰਾਂ ਕੱਢੀਆਂ ਹੋਈਆਂ ਨੇ। ਅਸੀਂ ਕਹਿੰਦੇ ਵੀ ਉਹਨਾਂ ਨੂੰ ਖੋਲ੍ਹੋ, ਉਹ ਕਹਿੰਦੇ ਵੀ ਜਿਹੜਾ ਹੁਣ ਕੋਰਟ ਵੱਲੋਂ ਕਿਹਾ ਅੰਸ਼ਿਕ ਤੌਰ ਤੇ ਖੋਲ੍ਹੇ ਜਾਣ। ਅਸੀਂ ਕਹਿੰਦੇ ਵੀ ਅੰਸ਼ਿਕ ਤੌਰ ਤੇ ਜਿਹੜੇ ਪੰਜ ਚਾਰ ਉਹਨਾਂ ਨੇ ਕਿਹਾ ਵੀ ਜਿੱਦਾਂ ਐਂਬੂਲੈਂਸ ਸੇਵਾ ਬਹਾਲ ਹੋ ਜਾਏ ਜੀ, ਵਿਦਿਆਰਥੀ ਚਲੇ ਜਾਣ, ਬਜ਼ੁਰਗ ਚਲੇ ਜਾਣ। ਅਸੀਂ ਕਹਿੰਦੇ ਸਾਰਿਆਂ ਲਈ ਕਿਉਂ ਨਹੀਂ ਖੋਲ੍ਹੇ ਜਾਂਦੇ, ਕਿਉਂਕਿ ਉਹਦੇ 'ਚ ਵਪਾਰੀ ਵਰਗ ਵੀ ਹੈ ਸਾਡਾ, ਜਿਹੜੇ ਵਪਾਰੀ ਵੀਰ ਨੇ ਉਹਨਾਂ ਦਾ ਅਰਬਾਂ ਦਾ ਨੁਕਸਾਨ ਹੋ ਗਿਆ, ਸਾਡੇ ਟਰਾਂਸਪੋਰਟ ਵਾਲੇ ਨੇ, ਸਾਡੇ ਆਮ ਪਬਲਿਕ ਉੱਥੇ ਨੇੜੇ ਦੇ ਪਿੰਡਾਂ ਵਾਲੇ, ਸਾਰਿਆਂ ਲਈ ਰਸਤੇ ਖੁੱਲ੍ਹੇ, ਸਾਰਿਆਂ ਨੂੰ ਜਾਣ ਦਿੱਤਾ ਜਾਵੇ। ਉਹ ਅੱਗੇ ਫਿਰ ਗੱਲ ਜਦੋਂ ਹੋਈ ਪ੍ਰਸ਼ਾਸਨ ਨਾਲ ਬਹਿ ਕੇ ਤਾਂ ਉਹ ਗੱਲ ਤੇ ਉਹ ਸਾਨੂੰ ਆਉਂਦੇ ਨਹੀਂ ਲੱਗੇ ਹੈਗੇ। ਉਹ ਤੋਂ ਬਾਅਦ ਹਰਿਆਣੇ ਦੇ ਫਿਰ ਜਿਹੜੇ ਡੀਸੀ ਸਾਹਿਬ ਨੇ ਤੇ ਐਸਪੀ ਸਾਹਿਬ ਨੇ, ਹਰਿਆਣੇ ਵਾਲੇ ਐਸਐਸਪੀ ਸਾਹਿਬ ਆਪਾਂ ਇੱਥੇ ਕਹਿੰਦੇ, ਉੱਥੇ ਐਸਪੀ ਕਹਿੰਦੇ ਨੇ, ਉਹ ਕਹਿੰਦੇ ਵੀ ਟ੍ਰੈਕਟਰ ਟਰਾਲੀ ਤੋਂ ਬਿਨਾਂ ਚਲੇ ਜਾਓ। ਟ੍ਰੈਕਟਰ ਟਰਾਲੀ ਤੋਂ ਬਿਨਾਂ ਅਸੀਂ ਕਿੱਦਾਂ ਚਲੇ ਜਾਵਾਂ? ਉਹ ਸਾਡੇ ਦੇਖੋ ਜਿਹੜਾ ਟਰੈਲੀ ਹੈ, ਸਾਡਾ ਬੈੱਡਰੂਮ ਵੀ ਉਹੀ ਹੈ, ਸਾਡੀ ਰਸੋਈ ਵੀ ਉਹੀ ਹੈ, ਸਭ ਕੁਝ ਸਾਡਾ ਉਹੀ ਹੈਗਾ। ਉਹਦੇ ਕਰਕੇ ਅਸੀਂ ਰੋਡ ਤੇ ਟ੍ਰੈਕਟਰ ਸਾਡਾ ਪੁੱਤ ਹੈ, ਉਹਨੇ ਸਾਨੂੰ ਲੈ ਕੇ ਜਾਣਾ ਹੈਗਾ, ਜਿਹਦੇ ਕਰਕੇ ਅਸੀਂ ਉਹਦੇ ਬਿਨਾਂ ਜਾ ਹੀ ਨਹੀਂ ਸਕਦੇ, ਨਾ ਸਾਡੇ ਤੋਂ ਰਿਹਾ ਜਾਣਾ ਹੈਗਾ।
ਇਹ ਮੰਗਾਂ ਤਾਂ ਤੁਸੀਂ ਪਹਿਲਾਂ ਵੀ ਜਦੋਂ ਮੀਟਿੰਗਾਂ ਹੁੰਦੀਆਂ ਸੀਗੀਆਂ, ਇਹ ਮੁੱਦੇ ਤਾਂ ਪਹਿਲਾਂ ਵੀ ਚੱਕੇ ਗਏ ਸੀਗੇ, ਪਹਿਲਾਂ ਵੀ ਮੀਟਿੰਗਾਂ ਇਸ ਮੁੱਦੇ ਤੇ ਹੋਈਆਂ ਵੀ ਟ੍ਰੈਕਟਰ ਟਰਾਲੀ ਸਾਨੂੰ ਜਾਣ ਦਿਓ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਤੁਹਾਨੂੰ ਰਸਤੇ ਖੋਲ੍ਹ ਦਿਓ। ਫਿਰ ਉਹਨਾਂ ਨੇ ਬੰਦ ਕੀਤੇ, ਹੁਣ ਉਹ ਫੇਰ ਉਹੀ ਸ਼ਰਤਾਂ ਰੱਖ ਰਹੇ ਨੇ। ਕੀ ਲੱਗਦਾ ਕੋਈ ਹੱਲ ਨਿਕਲ ਪਊਗਾ?
ਨਹੀਂ, ਸਾਨੂੰ ਨਹੀਂ ਲੱਗਦਾ ਕੋਈ ਹੱਲ ਵਾਲੀ ਗੱਲ ਕਰ ਰਹੇ ਨੇ ਉਹ, ਕਿਉਂਕਿ ਸਾਨੂੰ ਤਾਂ ਇਹ ਲੱਗ ਰਿਹਾ ਵੀ ਜਿੱਦਾਂ ਉਹ ਆਪਣਾ ਹੁੰਦਾ ਹੈ ਬੰਦੇ ਨੂੰ ਵੀ ਕੱਲ੍ਹ ਨੂੰ SupremeCourt 'ਚ ਜਵਾਬ ਪੇਸ਼ ਕਰਨਾ ਹੈਗਾ ਵੀ ਅਸੀਂ ਜੀ ਕਿਸਾਨਾਂ ਨਾਲ ਵੀਡੀਓ ਕਰਕੇ ਵੀ meeting ਸ਼ੋਅ ਕਰਤੀ ਵੀ ਕੱਲ੍ਹ ਨੂੰ ਅਸੀਂ ਜੱਜ ਸਾਹਿਬ ਨੂੰ ਦਿਖਾ ਲਿਆ, ਸਾਨੂੰ ਤਾਂ ਇਹੀ ਲੱਗੀ ਜਾਂਦਾ। ਅਦਰਵਾਈਜ਼ ਉਹਨਾਂ ਦੀ ਨੀਤ ਖੋਲ੍ਹਣ ਵਾਲੀ ਹੋਏ ਤਾਂ ਇੰਨੀ ਗੱਲ ਕਰਨ ਦੀ ਜ਼ਰੂਰਤ ਨਹੀਂ ਹੈਗੀ, ਰਸਤੇ ਖੋਲ੍ਹਣ ਅਸੀਂ ਤਿਆਰ ਹਾਂ, ਅਸੀਂ ਦਿੱਲੀ ਜਾਈਏ। ਨੰਬਰ 2, ਜੇ ਨਹੀਂ ਰਸਤੇ ਉਹਨਾਂ ਨੇ ਖੋਲ੍ਹਣੇ ਤਾਂ ਉਹ ਕੀ ਕਰ ਸਕਦੇ ਆ? ਸਾਡੀਆਂ ਜਿਹੜੀਆਂ ਮੰਗਾਂ ਨੇ, 12 ਮੰਗਾਂ ਨੇ, ਉਹ ਆ ਕੇ ਮੰਨ ਲੈਣ, ਪ੍ਰਾਈਮ ਮਿਨਿਸਟਰ ਸਾਹਿਬ ਆਉਣ, ਖੇਤੀਬਾੜੀ ਮੰਤਰੀ ਆਉਣ, ਉਹ ਆ ਕੇ ਗੱਲ ਕਰਨ ਸਾਡੇ ਨਾਲ, ਗੱਲ ਕਰਕੇ ਅਸੀਂ ਟੇਬਲ ਤੇ ਬਹਿ ਕੇ ਸਾਡੇ ਮਸਲੇ ਹੱਲ ਕਰਨ ਨਹੀਂ ਜਾਵਾਂਗੇ ਦਿੱਲੀ। ਪਰ ਸਾਨੂੰ ਇਹੋ ਜਿਹਾ ਕੁਝ ਨਹੀਂ ਲੱਗਿਆ ਹੈਗਾ। meeting ਠੀਕ ਹੋਈ ਹੈ, ਸਕਸੈਸਫੁਲ ਅਸੀਂ ਮੰਨਾਂਗੇ, ਕਿਉਂਕਿ ਜਿੰਨੀ ਗੱਲਾਂ ਹੋਈਆਂ ਆਪਸੀ ਪਰਿਵਾਰ ਕੇ ਹੋਈਆਂ ਨੇ, ਉਹਦੇ 'ਚ ਤੁਸੀਂ ਇਹ ਕਰ ਲਓ, ਅਸੀਂ ਕਿਹਾ ਵੀ ਨਹੀਂ ਹੋਣਾ ਹੈਗਾ, ਅਦਰਵਾਈਜ਼ ਹੋਰ ਉਹਨਾਂ ਨੇ ਕੋਈ ਗੱਲ ਨਹੀਂ ਕਰੀ।
ਲੱਗਦਾ ਵੀ ਕੇਂਦਰ ਸਰਕਾਰ ਦੀ ਗੱਲ ਕਰੀਏ, ਚਾਹੇ ਆਪਾਂ Punjab ਦੀ ਸਰਕਾਰ ਦੀ ਗੱਲ ਕਰੀਏ, ਚਾਹੇ Haryana ਸਰਕਾਰ ਦੀ ਗੱਲ ਕਰੀਏ, ਕਿਉਂਕਿ Haryana ਦੇ ਵਿੱਚ ਵੀ ਪਹਿਲਾਂ ਵੀ ਹੁਣ ਇਲੈਕਸ਼ਨਾਂ ਹੋਣ ਜਾ ਰਹੀਆਂ ਨੇ, ਤਾਂ ਕੀ ਲੱਗਦਾ ਵੀ ਸਰਕਾਰਾਂ ਰਲ ਜੁਲ ਕੇ ਇੱਕ ਫੈਸਲਾ ਜਿਹੜਾ ਉਹ ਨਹੀਂ ਲੈ ਸਕਦੀਆਂ?
ਦੇਖੋ, Punjab ਸਰਕਾਰ ਦਾ ਨਾਲ Punjab ਸਰਕਾਰ ਦਾ ਜਿਹੜਾ ਹੈਗਾ ਉਹਦਾ ਹਰਿਆਣੇ ਤੇ ਕੋਈ ਦੂਜੀ ਦੂਜੀ ਸਟੇਟ ਤੇ ਪ੍ਰੈਸ਼ਰ ਨਹੀਂ ਹੁੰਦਾ ਹੈਗਾ। Punjab ਸਰਕਾਰ ਦਾ ਕੀ ਆ, ਉਹਨਾਂ ਨੇ ਅਸੀਂ ਬੈਠੇ ਆ ਅੱਜ ਤੱਕ, ਚਲੋ ਜਿੰਨਾ ਕੁ ਉਹਨਾਂ ਤੋਂ ਅਸੀਂ ਪ੍ਰੈਸ਼ਰ ਪਵਾ ਕੇ ਸਾਨੂੰ ਜ਼ਰੂਰੀ ਬੁਨਿਆਦੀ ਸਹੂਲਤਾਂ ਸੀ ਉਹਨਾਂ ਨੇ ਸਾਡੀਆਂ ਪੂਰੀਆਂ ਕਰੀਆਂ ਨੇ।
ਪਰ ਜਿਹੜਾ ਅੱਜ ਤਾਂ ਮੇਨ ਕਿ ਅੱਜ ਦਿੱਲੀ ਜਾਣ ਦੀ ਗੱਲ ਹੈ, ਦਿੱਲੀ ਜਾਵਾਂਗੇ ਤਾਂ ਜੇ ਰਸਤੇ ਖੁੱਲਣਗੇ। ਰਸਤੇ ਖੁੱਲਣੇ ਹਰਿਆਣੇ ਦੀ ਸਰਕਾਰ ਨੇ, Punjab ਵੱਲੋਂ ਕੋਈ ਗੱਲ ਨਹੀਂ। ਉਹ ਹੁਣ ਦੇਖਦੇ ਹਾਂ ਵੀ ਅੱਗੇ ਕੀ ਕਰਦਾ ਪ੍ਰਸ਼ਾਸਨ।
ਮਤਲਬ ਲਾਸਟ ਤੁਹਾਡਾ ਸਿਰਫ ਇਹੀ ਮੁੱਦਾ ਰਹਿ ਗਿਆ ਕਿ ਸਾਨੂੰ tractor ਟਰਾਲੀਆਂ ਲਿਜਾ ਕੇ ਸਾਨੂੰ ਦਿੱਲੀ ਵੱਲ ਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਹਾਂ, ਦਿੱਲੀ ਜਾਣ ਦਿੱਤਾ ਜਾਵੇ, ਅਦਰਵਾਇਜ਼ ਨਹੀਂ ਤੁਸੀਂ ਸਾਨੂੰ ਜਾਣ ਦਿੰਦੇ ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਹੱਲ ਕਰਕੇ ਸਾਨੂੰ ਇੱਥੋਂ ਤੋਰ ਦਿਓ। ਅਸੀਂ ਕੋਈ ਦਿੱਲੀ ਜਾਣਾ ਸਾਡੀ ਜਿੱਦ ਨਹੀਂ ਹੈਗੀ ਵੀ ਅਸੀਂ ਦਿੱਲੀ ਜਾ ਕੇ ਮੰਗਾਂ ਪੂਰੀਆਂ ਹੋਣੀਆਂ। ਠੀਕ ਹੈ, ਤੁਸੀਂ ਇੱਥੇ ਬਹਿ ਕੇ ਮੰਗਾਂ ਪੂਰੀਆਂ ਕਰ ਦਿਓ, ਤੁਸੀਂ ਦੇਖਣਾ।
ਤਾਂ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜੇ ਹੈਗੇ ਨੇ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨ ਆਗੂਆਂ ਨੇ ਕਿਹਾ ਹੈਗਾ ਕਿ ਸਾਡੀਆਂ ਮੰਗਾਂ ਨੇ, ਜਾਂ ਤਾਂ ਤੁਸੀਂ ਇੱਥੇ ਬਾਰਡਰ ਦੇ ਉੱਪਰ ਜਿਹੜੇ ਅਸੀਂ ਬੈਠੇ ਹਾਂ ਤੇ ਸਾਡੀਆਂ ਇੱਥੇ ਮੰਨ ਲਈਆਂ ਜਾਣ। ਤਾਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ ਭਾਰਤੀ ਜਨਤਾ ਪਾਰਟੀ ਦੀ, ਕਿਉਂਕਿ ਸਰਕਾਰ ਹੈਗੀ ਆ ਨਰਿੰਦਰ ਮੋਦੀ ਜੀ ਨੇ, ਉਹਨਾਂ ਨੂੰ ਕਹਿ ਰਹੇ ਜਾਂ ਤਾਂ ਸਾਡੀਆਂ ਮੰਗਾਂ ਇੱਥੇ ਮੰਗ ਲਓ ਜਾਂ ਫਿਰ ਸਾਨੂੰ ਬਾਰਡਰ ਖੋਲ੍ਹ ਦਿੱਤੇ ਜਾਣ ਤੇ ਸਾਨੂੰ ਆਪਣੇ tractor ਟਰਾਲੀ ਸਮੇਤ, ਸਾਨੂੰ ਸਮਾਨ ਸਮੇਤ ਦਿੱਲੀ ਵੱਲ ਨੂੰ ਜਾਣ ਦਿੱਤਾ ਜਾਵੇ, ਕਿਉਂਕਿ ਦਿੱਲੀ ਜਾ ਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰਦਰਸ਼ਨ ਕਰਾਂਗੇ। ਉਹਨਾਂ ਨੇ ਸਾਫ਼ ਤੌਰ ਤੇ ਆਗੂਆਂ ਨੇ ਇਹ ਵੀ ਕਿਹਾ ਹੈਗਾ ਕਿ ਜੇਕਰ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਚਾਹੇ ਉਹ ਹਰਿਆਣੇ ਦੇ ਡੀਜੀਪੀ ਹੋਣ, ਚਾਹੇ ਦਿੱਲੀ ਦੀ ਪੁਲਿਸ ਦੀ ਗੱਲ ਕੀਤੀ ਜਾਵੇ, ਤਾਂ ਉਹ ਸਾਡੇ ਨਾਲ ਬੈਠ ਕੇ meeting ਕਰਨ। ਸਾਡੇ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਊਗਾ ਜਾਂ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਾਂਗੇ, ਉਹ ਸ਼ਾਂਤਮਈ ਢੰਗ ਦੇ ਨਾਲ ਕੀਤਾ ਜਾਊਗਾ। ਜਿਹੜੀ ਇਹ meeting ਹੈ, meeting ਦੇ ਵਿੱਚ ਗੱਲ ਕਰੀਏ ਤਾਂ ਇਹ ਡੀਜੀਪੀ ਲਾਅ ਐਂਡ ਆਰਡਰ ਦੀ ਗੱਲ ਕਰੀਏ ਅਰਪਿਤ ਸ਼ੁਕਲਾ ਦੇ ਨਾਲ, ਉਹਨਾਂ ਦੇ ਨਾਲ ਐਸਐਸਪੀ ਅੰਬਾਲਾ, ਐਸਐਸਪੀ patiala, ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਹੋਰ ਕਾਫੀ ਸ਼ਖਸੀਅਤਾਂ ਜਿਵੇਂ ਡੀਸੀ patiala ਤੇ ਡੀਸੀ ਅੰਬਾਲਾ ਵੀ ਇੱਥੇ ਪਹੁੰਚੇ ਨੇ ਤੇ meeting ਜਿਹੜੀ ਹੈਗੀ ਹੈ ਚੱਲ ਰਹੀ ਹੈਗੀ ਆ, ਪਰ ਹਲੇ ਤੱਕ ਕੋਈ ਜਿਹੜਾ meeting ਦਾ ਸਿੱਟਾ ਨਹੀਂ ਨਿਕਲਿਆ ਹੈਗਾ। ਕਿਸਾਨ ਆਗੂਆਂ ਨੇ ਕਿਹਾ ਕਿ ਸਾਡੀਆਂ ਮੰਗਾਂ ਜਦ ਤੱਕ ਨਹੀਂ ਮੰਨੇ ਜਾਣਗੇ ਤੇ ਐਜ਼ it is ਜਿਹੜਾ ਹੈਗਾ ਸਾਡਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।